ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਏ ਸੀ ਸਿੰਪਲ ਜਿਹੇ ਦੇਸੀ ਘਿਓ ਦੇ ਪਰੌਂਠੇ, ਜਿਹੜੇ ਹਰ ਘਰ ਵਿੱਚ ਬਣਦੇ ਹੀ ਰਹਿੰਦੇ ਆ, ਤੇ ਨਾਲ ਹੀ ਆਪਾਂ ਬਣਾਈ ਬਹੁਤ ਹੀ ਟੇਸਟੀ ਜੀ ਮਸ਼ਰੂਮ ਮਟਰ ਦੀ ਸਬਜ਼ੀ। ਤੇ ਆਪਾਂ ਇਹਨੂੰ ਘਰ ਵਿੱਚ ਆਮ ਹੀ ਖੁੰਬਾ ਮਟਰ ਵੀ ਕਹਿ ਦਿੰਦੇ ਹੈਗੇ। ਇਹ ਸਬਜ਼ੀ ਹੈ ਜਿਹੜੀ ਮਲਾਈਦਾਰ ਬਦਾਮੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਤੇ ਆਪਾਂ ਕਿਵੇਂ ਬਣਾਈ ਹੈ ਤੁਹਾਨੂੰ ਵੀਡੀਓ ਵਿੱਚ ਜ਼ਰੂਰ ਦੱਸਦੇ ਹਾਂ। ਇਹਦੇ ਲਈ ਜੀ ਆਪਾਂ ਖੁੰਬਾਂ ਪਈਆਂ ਨੂੰ ਘਰ ਦੇ ਵਿੱਚ ਇੱਕ ਦੋ ਦਿਨ ਹੋ ਗਏ ਸੀ ਤੇ ਆਪਾਂ ਸੋਚਿਆ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਫਿਰ ਆਪਾਂ ਇੱਕ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਗਰਮ ਰੱਖਤਾ ਤੇ ਉਹਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲਤਾ। ਉਸ ਤੋਂ ਬਾਅਦ ਪਾਣੀ ਨੂੰ ਗੁਣਗੁਣਾ ਜਿਹਾ ਗਰਮ ਹੋਣ ਤੋਂ ਬਾਅਦ ਆਪਾਂ ਨੀਚੇ ਉਤਾਰ ਲਿਆ। ਇਹਦੇ ਵਿੱਚ ਅੱਧਾ ਚਮਚ ਪਾਇਆ ਜੀ ਨਮਕ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਕਈ ਵਾਰੀ ਕੀ ਹੁੰਦਾ, ਜ਼ਿਆਦਾ ਦੇਰ ਘਰੇ ਪਈਆਂ ਖੁੰਬਾਂ ਨੂੰ ਹੋ ਜਾਂਦੀ ਹੈ ਤਾਂ ਆਪਾਂ ਫਿਰ ਥੋੜ੍ਹੀਆਂ ਜਿਹੀਆਂ ਇਹ ਉੱਪਰੋਂ ਕਾਲੀਆਂ ਜਿਹੀਆਂ ਹੋ ਜਾਂਦੀਆਂ, ਤਾਂ ਇਸ ਤਰੀਕੇ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦੀਆਂ। ਫਿਰ ਆਪਾਂ ਜੀ ਪਿਆਜ਼ ਲਏ, ਉਹਨਾਂ ਨੂੰ ਬਰੀਕ ਕੱਟ ਲਿਆ ਤੇ ਫਿਰ ਆਪਾਂ ਕੱਟਾਂਗੇ ਮਸ਼ਰੂਮ। ਇਹਨੂੰ ਤੁਸੀਂ ਆਪਦੀ ਮਰਜ਼ੀ ਅਨੁਸਾਰ ਕੱਟਿਓ, ਚਾਹੇ ਇੱਕ ਦੇ ਚਾਰ ਹਿੱਸੇ ਕਰ ਲਿਓ, ਚਾਹੇ ਤੁਸੀਂ ਇਹਨਾਂ ਨੂੰ ਗੋਲ ਆਕਾਰ 'ਚ ਵੀ ਕੱਟ ਸਕਦੇ ਹੋ। ਉਸ ਤੋਂ ਬਾਅਦ ਜੀ ਇਹਦੇ ਲਈ ਜਿਹੜਾ ਸਾਰਾ ਸਮਾਨ ਸੀ, ਹਰੀਆਂ ਮਿਰਚਾਂ ਵਗੈਰਾ, ਉਹ ਆਪਾਂ ਕੱਟ ਲਿਆ। ਵੀਡੀਓ ਵਿੱਚ ਕਿਵੇਂ ਕਿਵੇਂ ਸਮਾਨ ਵਰਤਾਂਗੇ ਉਹ ਤੁਹਾਨੂੰ ਆਪਾਂ ਸਾਰਾ ਦੱਸਾਂਗੇ। ਕੜਾਈ ਵਿੱਚ ਲਿਆ ਜੀ ਆਪਾਂ ਸਰ੍ਹੋਂ ਦਾ ਤੇਲ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਿਆ ਗਰਮ। ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਆਪਣੇ ਕੱਟੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਭੁੰਨ ਲੈਣਾ, ਕਿਉਂਕਿ ਪਿਆਜ਼ ਉਹਨਾਂ ਦੇ ਨਾਲ ਹੀ ਪੱਕਦੇ ਰਹਿਣਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਏ ਜੀ ਖੜੇ ਮਸਾਲੇ, ਵੱਡੀ ਇਲਾਇਚੀ ਪਾਈ ਹੈ, ਦਾਲਚੀਨੀ ਪਾਈ ਹੈ ਤੇ ਦੋ ਆਪਾਂ ਛੋਟੀਆਂ ਇਲਾਇਚੀਆਂ ਪਾਈਆਂ। ਇਹਨਾਂ ਨੂੰ ਤੁਸੀਂ ਇਹਨਾਂ ਦੇ ਬੀਜ ਜੇ ਕੱਢ ਕੇ ਵਿੱਚੋਂ ਪਾ ਲੈਣਾ ਹੈਗਾ। ਛਿਲਕਾ ਤੁਸੀਂ ਚਾਹ ਵਗੈਰਾ ਵਿੱਚ ਵੀ ਵਰਤ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ, ਇੱਕ ਮਿੰਟ ਲਈ ਹਲਕਾ ਜਿਹਾ ਪਕਾ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਅਦਰਕ ਲਸਣ ਦਾ ਪੇਸਟ ਪਾਵਾਂਗੇ। ਚਾਹੇ ਤੁਸੀਂ ਪੇਸਟ ਪਾ ਲਿਓ, ਆਪਾਂ ਪਰ ਇੱਥੇ ਬਰੀਕ ਕੱਟਿਆ ਹੋਇਆ ਅਦਰਕ ਲਸਣ ਇਹਦੇ ਵਿੱਚ ਪਾਇਆ ਹੈਗਾ। ਇਹਨੂੰ ਕੀਤਾ ਜੀ ਆਪਾਂ ਮਿਕਸ ਤੇ ਇਹਨੂੰ ਵੀ ਹਲਕਾ ਹਲਕਾ ਆਪਾਂ ਨਾਲ ਨਾਲ ਪਕਾਉਂਦੇ ਰਵਾਂਗੇ। ਤੇ ਉਸ ਤੋਂ ਬਾਅਦ ਪਾਈਆਂ ਜੀ ਆਪਾਂ ਤਿੰਨ ਚਾਰ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਜਿਹੜਾ ਅਦਰਕ ਲਸਣ ਦੀ ਇੱਥੇ ਖੁਸ਼ਬੂ ਹੈ ਜਿਹੜੀ ਬਹੁਤ ਜ਼ਿਆਦਾ ਆਊਗੀ ਤੁਹਾਨੂੰ, ਕਿਉਂਕਿ ਇਹ ਆਪਾਂ ਪਹਿਲਾਂ ਨਹੀਂ ਪਕਾਇਆ, ਬਾਅਦ ਵਿੱਚ ਪਕਾਉਣ ਦਾ ਇਹ ਹੁੰਦਾ, ਇਹਦਾ ਟੇਸਟ ਅਲੱਗ ਆਉਂਦਾ। ਫਿਰ ਆਪਾਂ ਪਾਏ ਹੈ ਜੀ ਦੋ ਵੱਡੇ ਟਮਾਟਰ, ਉਹਨਾਂ ਨੂੰ ਬਿਲਕੁਲ ਬਰੀਕ ਆਪਾਂ ਕੱਟ ਲਿਆ ਸੀ ਤੇ ਫਿਰ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਪਕਾ ਲਿਆ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਮਸਾਲੇ।
ਹਲਦੀ ਪਾਈ ਹੈ। ਸਿੰਪਲ ਮਸਾਲੇ ਆਪਾਂ ਸਾਰੇ ਪਾਵਾਂਗੇ ਜੀ ਇਹਦੇ ਵਿੱਚ। ਬਸ ਆਪਾਂ ਰੰਗ ਵਾਲੀ ਮਿਰਚ, ਹਲਦੀ, ਮਸਾਲਾ, ਧਨੀਆ ਪਾਊਡਰ, ਨਮਕ, ਥੋੜ੍ਹੀ ਜਿਹੀ ਸਾਦੀ ਮਿਰਚ ਪਾਈ ਹੈਗੀ ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਥੋੜ੍ਹਾ ਜਿਹਾ ਪਾਣੀ ਪਾਇਓ। ਉਸ ਤੋਂ ਬਾਅਦ ਇਹਨੂੰ ਫੇਰ ਪਕਾ ਲਿਓ ਤੇ ਫਿਰ ਇਹਨੂੰ ਤੁਸੀਂ ਕਰਿਓ ਜੀ ਮਿਕਸ। ਜਦੋਂ ਹੀ ਇਹ ਚਾਰ ਪੰਜ ਮਿੰਟਾਂ ਬਾਅਦ ਪੱਕ ਗਿਆ ਤਾਂ ਫਿਰ ਇਹਦੇ ਵਿੱਚ ਇੱਕ ਚਮਚ ਪਾਇਓ ਤੁਸੀਂ ਬੇਸਣ ਦਾ, ਕਿਉਂਕਿ ਬੇਸਣ ਨਾਲ ਸਬਜ਼ੀ ਦਾ ਕਲਰ ਵੀ ਬੜਾ ਸੋਹਣਾ ਆਉਂਦਾ ਤੇ ਇਹਦਾ ਟੇਸਟ ਵੀ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਫਿਰ ਇਹਨੂੰ ਫਿਰ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਲਿਓ, ਕਿਉਂਕਿ ਬੇਸਣ ਪਕਾਉਣ ਲਈ ਥੋੜ੍ਹਾ ਜਿਹਾ ਇਹਨੂੰ ਇੱਕ ਵਾਰੀ ਮਸਾਲੇ ਨੂੰ ਪਤਲਾ ਕਰਨਾ ਪਊਗਾ ਤੇ ਜਦੋਂ ਇਹ ਪੱਕ ਗਿਆ ਇਹਨੇ ਫਿਰ ਗਾੜ੍ਹਾ ਹੋ ਜਾਣਾ ਹੈਗਾ। ਦੋ ਤਿੰਨ ਮਿੰਟ ਤੱਕ ਲਗਾਤਾਰ ਫੁੱਲ ਫਲੇਮ ਤੇ ਪਕਾਉਣ ਤੋਂ ਬਾਅਦ ਇਹਨੇ ਆਪਣਾ ਤੇਲ ਹੈ ਜਿਹੜਾ ਉਹ ਛੱਡ ਦੇਣਾ ਤੇ ਮਸਾਲਾ ਆਪਣਾ ਬਿਲਕੁਲ ਤਿਆਰ ਹੋ ਗਿਆ। ਫਿਰ ਇਹਦੇ ਵਿੱਚ ਤੁਸੀਂ ਕੱਟੀ ਹੋਈ ਮਸ਼ਰੂਮ ਪਾ ਦਿਓ ਤੇ ਅੱਧਾ ਪੌਣਾ ਗਲਾਸ ਪਾਣੀ ਦਾ ਪਾ ਲਿਓ। ਇਹ ਰਸ ਮਿਸੇ ਜੇ ਵਾਲੀ ਇਹ ਸਬਜ਼ੀ ਤੁਸੀਂ ਤਿਆਰ ਕਰਿਓ, ਨਾ ਜ਼ਿਆਦਾ ਗਾੜ੍ਹੀ ਤੇ ਨਾ ਜ਼ਿਆਦਾ ਪਤਲੀ। ਇਹਦੀ ਗ੍ਰੇਵੀ ਤੁਸੀਂ ਇਸ ਤਰ੍ਹਾਂ ਦੀ ਰੱਖਿਓ। ਫਿਰ ਜੀ ਇਹਨੂੰ ਕੀਤਾ ਮਿਕਸ ਤੇ ਆਪਾਂ ਇਹਨੂੰ ਪੰਜ ਮਿੰਟ ਲਈ ਪਕਾਵਾਂਗੇ ਤੇ ਕੜਾਹੀ ਨੂੰ ਤੁਸੀਂ ਇੱਥੇ ਢੱਕ ਕੇ ਵੀ ਰੱਖ ਸਕਦੇ ਹੋ ਤੇ ਤਾਂ ਕਿ ਇਹ ਮਸ਼ਰੂਮ ਹੈ ਜਿਹੜੇ ਬਣ ਜਾਣ। ਤੇ ਇਹਦੇ ਲਈ ਜ਼ਿਆਦਾ ਤੁਹਾਨੂੰ ਸਮਾਂ ਵੀ ਨਹੀਂ ਲੱਗੂਗਾ, ਬਹੁਤ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ ਆਪਾਂ ਲਵਾਂਗੇ ਜੀ ਇਹਦੇ ਵਿੱਚ ਪਾਉਣ ਲਈ ਮਟਰ। ਜੇ ਮਟਰ ਤੁਹਾਡੇ ਕੱਢਣ ਵਾਲੇ ਹੈ ਤਾਂ ਤੁਸੀਂ ਉਹਨਾਂ ਨੂੰ ਪੰਜ ਛੇ ਮਿੰਟ ਲਈ ਉਬਾਲ ਲਿਓ ਅਲੱਗ, ਪਰ ਜੇ ਤੁਹਾਡੇ ਮਟਰ ਹੈਗੇ ਆ ਜਿਹੜੇ ਸਟੋਰ ਕੀਤੇ ਹੋਏ ਆ ਤਾਂ ਤੁਸੀਂ ਤੁਹਾਨੂੰ ਉਹ ਮਟਰਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਹਲਕੇ ਜਿਹੇ ਗੁਨਗੁਨਾ ਪਾਣੀ ਵਿੱਚ ਧੋ ਕੇ ਤੇ ਉਹਨੂੰ ਤੁਸੀਂ ਸਬਜ਼ੀ ਵਿੱਚ ਪਾ ਦਿਓ ਤੇ ਤਿੰਨ ਚਾਰ ਮਿੰਟ ਤੋਂ ਬਾਅਦ ਹੀ ਇਹ ਮਟਰ ਜਿਹੜੇ ਬਣ ਕੇ ਤਿਆਰ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਪੈਂਦਾ। ਜੇ ਤੁਸੀਂ ਜ਼ਿਆਦਾ ਪਕਾਓਗੇ ਤੇ ਆਪਣਾ ਕਲਰ ਹੈ ਜਿਹੜਾ ਉਹ ਚੇਂਜ ਕਰ ਦੇਣਗੇ। ਇਹ ਇਸੇ ਤਰ੍ਹਾਂ ਹੀ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਤੇ ਸਬਜ਼ੀ ਵੀ ਇਹਨਾਂ ਦੀ ਇਸੇ ਤਰੀਕੇ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇਹਨੂੰ ਜੀ ਬਦਾਮੀ ਮਸ਼ਰੂਮ ਮਲਾਈਦਾਰ ਕਿਵੇਂ ਬਣਾਵਾਂਗੇ? ਆਪਾਂ ਲਏ ਹੈ ਜੀ ਛੇ ਸੱਤ ਬਦਾਮ ਤੇ ਦੋ ਤਿੰਨ ਕਾਜੂ ਤੇ ਉਸ ਤੋਂ ਬਾਅਦ ਲਈਏ ਜੀ ਆਪਾਂ ਮਲਾਈ ਤੇ ਫਿਰ ਇਹਨਾਂ ਚੀਜ਼ਾਂ ਨੂੰ ਆਪਾਂ ਇੱਕ ਦੋ ਮਿੰਟ ਲਈ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹ ਸਾਰਾ ਕੁਝ ਮਿਕਸ ਹੋ ਜੇ। ਬਦਾਮ ਇੱਥੇ ਤੁਸੀਂ ਜੇ ਭਿਓਤੇ ਹੋਏ ਲੈ ਲਓ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ ਵੀ ਘੰਟਾ ਕੁ ਪਹਿਲਾਂ ਤੁਸੀਂ ਭਿਉਂ ਕੇ ਰੱਖ ਦਿਓ। ਜੇ ਆਪਾਂ ਕਈ ਵਾਰ ਭੁੱਲ ਵੀ ਜਾਂਦੇ ਹਾਂ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਇਹਦੀ ਜਿਹੜੀ ਤਿਆਰ ਕੀਤੀ ਆਪਾਂ ਮਲਾਈ ਤੇ ਇਸ ਤਰ੍ਹਾਂ ਸਬਜ਼ੀ ਦੇ ਉੱਪਰ ਪਾ ਦਾਂਗੇ, ਕਰੀਮ ਹੀ ਬਣ ਗਈ ਇੱਕ ਤਰ੍ਹਾਂ ਦੀ। ਤੇ ਇਹਨੂੰ ਕਰਾਂਗੇ ਜੀ ਮਿਕਸ ਤੇ ਦੇਖੋ ਸਬਜ਼ੀ ਦਾ ਜਿਹੜਾ ਕਲਰ ਵਗੈਰਾ ਬੜਾ ਵਧੀਆ ਆਇਆ ਹੈਗਾ। ਜਦੋਂ ਤੁਸੀਂ ਸਬਜ਼ੀ ਬਣਾਉਣੇ ਹੋ ਤਾਂ ਆਪਾਂ ਸਿੰਪਲ ਜਿਹੇ ਤਰੀਕੇ ਦੀ ਬਣਾਉਣੇ ਆ। ਇੱਕ ਵਾਰੀ ਤੁਸੀਂ ਇਹ ਤਰੀਕਾ ਵੀ ਅਪਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈਗੀ। ਫਿਰ ਇਹਦੇ ਉੱਪਰ ਤੁਸੀਂ ਹਰਾ ਧਨੀਆ ਪਾ ਸਕਦੇ ਹੋ, ਚਾਹੇ ਤਾਂ ਤੁਸੀਂ ਖੁਸ਼ਬੂ ਲਈ ਮੇਥੀ ਪਾ ਸਕਦੇ ਹੋ, ਜੋ ਤੁਹਾਡਾ ਦਿਲ ਕਰੇ ਉਹੀ ਪਾਇਓ, ਪਰ ਇੱਕ ਵਾਰੀ ਸਬਜ਼ੀ ਟਰਾਈ ਕਰਕੇ ਜ਼ਰੂਰ ਦੇਖਿਓ। ਇੱਕ ਮਿੰਟ ਲਈ ਸਲੋ ਫਲੇਮ ਤੇ ਗੈਸ ਨੂੰ ਕਰ ਦਿਓ ਤੇ ਇਹਨੂੰ ਢੱਕ ਕੇ ਰੱਖ ਦਿਓ। ਉਸ ਤੋਂ ਬਹੁਤ ਬਾਅਦ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਤੇ ਆਪਾਂ ਜੀ ਪਰੌਂਠੇ ਨਾਲ ਕੀਤੀ ਸਰਵ ਤੇ ਸਾਰਿਆਂ ਨੇ ਬੜੀ ਖਾਧੀ ਤੇ ਫਿਰ ਆਪਾਂ ਲਾਸਟ ਤੇ ਖਾਧੀ। ਬਾਕੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ।